ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਲੋ ਜੀ ਵਾਹਿਗੁਰੂ ਜੀ, ਆਪਾਂ ਸਵੇਰ ਦੇ ਕੰਮ ਸ਼ੁਰੂ ਕਰਨ ਲੱਗੇ ਹਾਂ ਤੇ ਇੱਧਰ ਧਰ ਲਈ ਚਾਹ, ਇੱਧਰ ਕੇਨੀਆਂ ਕੂਨੀਆਂ ਧੋ ਕੇ ਰੱਖਤੀਆਂ ਨੇ। ਇਹ ਕੱਢਦੇ ਹਾਂ ਕੇਨੀ ਚੋਂ ਦੁੱਧ ਰਾਤ ਵਾਲਾ ਤੇ ਹੁਣ ਨਾਲੇ ਬਾਲੀ ਦੇ ਲੂਣਾ ਤੇ ਚਾਹ ਬਣਾ ਲੂੰਗੀ ਮੈਂ ਇਹਦੀ। ਦੁੱਧ ਮੈਨੂੰ ਤਾਂ ਇਹ ਮਿਣ ਕੇ ਰੱਖਤਾ ਵੀ
ਦੁੱਧ ਤਾਂ ਦੁੱਧ ਤਾਂ ਮੈਂ ਲੈ ਕੇ ਆਇਆ ਉਹਨਾਂ ਦੇ।
ਦੇਖ ਲਓ।
ਆਹ ਫੜ ਆਪਣੇ ਪੈਸੇ, ਲਿਖੀ ਜਾਈ ਜਿੰਨੇ ਤੇਰੇ ਕੋਲੇ ਆ ਰਹੇ ਨੇ। ਆਹ ਗਿਣ ਕੇ ਲਿਖ ਲਈ ਕਿੰਨੇ ਨੇ।
ਆਵਾਂ। ਤੇ ਲੋ ਜੀ, ਹੁਣ ਕੇਨੀਆਂ ਧਰ ਕੇ ਪਹਿਲਾਂ ਗੱਡੀ ਕਢਾਉਣੀ ਪੈਂਦੀ ਆ ਇੱਥੇ। ਇੱਕ ਤਾਂ ਉੱਧਰ ਓਟ ਆ ਤੇ ਇੱਧਰ ਟੈਂਟ ਲਾਤਾ ਦੂਰ ਤੱਕ, ਇੰਨੀ ਦੂਰ ਤੱਕ ਲਾਤਾ ਐਤਕੀ। ਅੱਗੇ ਥੋੜ੍ਹਾ ਜਿਹਾ ਹੁੰਦਾ, ਗਾਹਾਂ ਗਾਹਾਂ ਵਧਾ ਦਿੰਦੇ ਨੇ ਵੀ ਲੰਘਣ ਨਾ ਸਕਣ। ਇਹ ਸਿਆਪਾ ਖਾਨੀ ਕਦ ਨਿਬੜਨਗੇ, ਨਿਬੇੜੂਗਾ। ਗੱਡੀ ਇਹ ਵੱਡੀ ਆ ਅਤੇ ਡਰ ਲੱਗਦਾ ਕਿਤੇ ਝਰੀਟਾਂ ਨਾ ਪੈ ਜਾਣ। ਇੱਧਰ ਗੱਡੀ ਖੜ੍ਹੀ ਆ ਇਹਨਾਂ ਦੀ, ਇੱਧਰ ਓਟ ਆ ਅਤੇ ਦੋ ਜਣਿਆਂ ਨੂੰ ਕਢਾਉਣੇ ਪੈਂਦੀ ਆ, ਨਿਗਾਹ ਰੱਖਣੀ ਪੈਂਦੀ ਆ। ਉੱਧਰ ਖੜ੍ਹਾ ਟਰੈਕਟਰ ਇੱਕ। ਇਹ ਸਿਆਪਾ ਖਾਨਾ, ਅੱਡ ਪੰਗਾ ਖਾਨਾ ਇਹਨਾਂ ਦਾ। ਦੱਸ ਵੀ ਐਂ ਤਾਂ ਪਤਾ ਵੀ ਲੰਘਣਾ ਅਗਲੇ ਨੇ, ਵੀ ਆਪਦਾ ਟੈਂਟ ਤਾਂ ਛੋਟਾ ਕਰ ਲਓ ਇਹਨੂੰ। ਇੱਧਰ ਓਟ ਆ। ਅਤੇ ਲੋ ਜੀ, ਹੁਣ ਬੇਟੇ ਨੂੰ ਲੰਘਾ ਕੇ ਤੋਰਿਆ, ਉਹ ਗਿਆ ਏ। ਅਤੇ ਰੋਟੀ ਟੁੱਕ ਲਾ ਤੀ, ਕੰਮ ਨਿਬੇੜਤਾ। ਹੁਣ ਮਾਣੂਆਂ ਨੂੰ ਪਾਉਂਦੇ ਆਪਾਂ ਦੁੱਧ ਨੀਚੇ ਬਿੱਲੀਆਂ ਨੂੰ। ਨੰਨੇ ਮੁੰਨੇ ਫਿਰਦੇ ਨੇ ਆਪਣੇ ਖੇਡਦੇ। ਅਤੇ ਲੋ ਜੀ, ਇਹਨਾਂ ਨੂੰ ਦੁੱਧ ਪਾ ਦਾਂ ਹੁਣ ਮੈਂ ਪਹਿਲਾਂ। ਭੱਜੇ ਫਿਰਦੇ ਨੇ ਕਦੇ ਇੱਧਰ ਨੂੰ ਕਦੇ ਇੱਧਰ ਨੂੰ। ਇੱਕ ਕਿਸੇ ਨੇ ਕਮੈਂਟ ਕੀਤਾ ਸੀਗਾ, ਤੁਸੀਂ ਦੁੱਧ 'ਚ ਪਾਣੀ ਪਾ ਕੇ ਪਾਉਂਦੇ ਆ। ਹਾਂਜੀ, ਅਸੀਂ ਪਾਣੀ ਪਾ ਕੇ ਪਾਉਂਦੇ ਆ ਦੁੱਧ ਬੱਚਿਆਂ ਨੂੰ। ਅਤੇ ਕੱਲ੍ਹ ਮਨਜੀਤ ਭੈਣ ਜੀ ਨੇ ਕੀਤਾ ਸੀਗਾ, ਕਹਿੰਦੇ ਤੁਸੀਂ ਦੁੱਧ ਪਾਣੀ ਪਾ ਕੇ ਪਾਉਂਦੇ ਆ, ਪਾਣੀ ਨਾ ਪਾਇਆ ਕਰੋ। ਭੈਣ ਜੀ, ਪਹਿਲਾਂ ਪਰਸੋਂ ਵੀ ਮੈਂ ਵੀਡੀਓ 'ਚ ਦੱਸਿਆ ਸੀਗਾ ਅਤੇ ਅੱਜ ਫੇਰ ਦੱਸ ਰਹੀ ਹਾਂ, ਜੇ ਤੁਸੀਂ ਵੀਡੀਓ ਦੇਖਦੇ ਹੋ। ਪਹਿਲਾਂ ਨੀਰਾ ਪਾਉਂਦੀ ਸੀਗੀ, ਮੈਨੂੰ ਵੀ ਐਂ ਆਉਂਦਾ ਸੀਗਾ, ਕਹਿ ਦਿੰਦੇ ਤੇ ਪਾਣੀ ਪਾ ਕੇ ਪਾ ਅਤੇ ਨੀਰਾ ਨਾ ਪਾਇਆ ਕਰ। ਮੈਨੂੰ ਗੁੱਸਾ ਆਉਂਦਾ ਸੀਗਾ ਵੀ ਬੱਚਿਆਂ ਨਾਲ ਦਰੈਤ ਰੱਖਦੇ ਹਾਂ ਆਪਾਂ, ਪਾਣੀ ਪਾ ਕੇ ਕਿਉਂ ਪਾਉਂਦੇ ਹਾਂ ਮਾਣੂਆਂ ਨੂੰ ਦੁੱਧ। ਅਤੇ ਫਿਰ ਮੈਂ ਕਿਹਾ ਆਪਣੀ ਨੰਨੀ ਵੀ ਤਾਂ ਪੀਂਦੀ ਆ, ਉਹਨੂੰ ਕਿਹੜਾ ਆਪਾਂ ਪਾਣੀ ਪਾਉਂਦੇ ਹਾਂ ਵੀ ਐਵੇਂ ਪੀਂਦੀ ਆ। ਉਹ ਕੀ ਹੋਇਆ, ਜਦ ਮੈਨੂੰ ਦਿਖਾਇਆ, ਕਹਿੰਦੇ ਆ ਜਾ ਇੱਧਰ। ਜਦ ਗੱਡੀ 'ਤੇ ਦੇਖਿਆ, ਉੱਪਰ ਗੰਦ ਪਾਇਆ ਪਿਆ ਸੀਗਾ ਨਾ ਨੰਨੇ ਮੁੰਨਿਆਂ ਨੇ, ਗੱਡੀ ਦੇ ਉੱਤੇ, ਕੱਪੜੇ ਦੇ ਉੱਤੇ, ਆਲੇ ਦੁਆਲੇ ਜਿੱਥੇ ਦੇਖਦੇ ਨੇ ਉੱਥੇ ਲੈਟਰੀਨ ਕਰ ਦਿੰਦੇ ਸੀਗੇ। ਅਤੇ ਹੁਣ ਫਿਰ ਮੈਂ ਨਾ ਪਾਣੀ ਪਾ ਕੇ ਪਾ ਦਿੰਦੀ ਹਾਂ, ਮੈਨੂੰ ਵੀ ਵਿਸ਼ਵਾਸ ਹੋ ਗਿਆ, ਅੱਖਾਂ ਦੇਖੀ ਆ ਇਹ ਮੇਰਾ। ਅਤੇ ਹੁਣ ਜਿੱਦਣ ਦਾ ਨਿਰਾ ਪਾਉਂਦੀ ਸੀਗੀ, ਉਦੋਂ ਕੰਮ ਖਰਾਬ ਕਰਦੇ ਸੀਗੇ, ਗੰਦਾ ਕਰਦੇ ਦੇ ਸੀਗੇ। ਅਤੇ ਹੁਣ ਪਾਣੀ ਪਾ ਕੇ ਪਾਉਂਦੀ ਉਦਣ ਦੀ ਠੀਕ ਆ। ਲਓ ਜੀ, ਇੱਥੇ ਡੁੱਲ ਗਿਆ ਮੇਰੇ ਤੋਂ ਤੇਲ, ਤੇਲ ਡੁੱਲ ਗਿਆ। ਤੇਲ ਹੁਣ ਸਾਫ਼ ਤਾਂ ਹੋਣਾ ਨਹੀਂ ਪੋਚੇ ਨਾਲ, ਫਿਰ ਇਹ ਕੰਮ ਵਧੀਆ, ਆਟਾ ਪਾ ਕੇ ਸਾਫ਼ ਕਰ ਦਿੰਦੀ ਹਾਂ, ਨਾਲੇ ਪੋਚਾ ਫਿਰ ਥੰਧਿਆਈ ਵਾਲਾ ਹੋ ਜਾਂਦਾ। ਬਾਅਦ 'ਚ ਪੋਚਾ ਲਗਾ ਦੂੰ ਇੱਥੇ ਮੈਂ। ਅਤੇ ਲਓ ਜੀ, ਇਹਦੇ ਨਾਲ ਆਟੇ ਨਾਲ ਸਾਫ਼ ਕਰਕੇ ਉਹਦੇ ਪੀਪੀ 'ਚ ਪਾ ਦੇਣੀ ਆ। ਅਤੇ ਇੱਧਰ ਹੁਣ ਮਾਂਜਦੇ ਆਪਾਂ ਬਰਤਨ, ਸਾਫ਼ ਕਰਦੇ ਹਾਂ ਅਤੇ ਦੁੱਧ ਵਾਲੀਆਂ ਕੇਨੀਆਂ ਮਾਂਜੀਏ, ਬਾਲਟੀਆਂ ਪਹਿਲਾਂ ਕੇਨੀਆਂ। ਅਤੇ ਲਓ ਜੀ, ਦੁੱਧ ਵਾਲੇ ਭਾਂਡੇ ਵੀ ਹੁਣ ਫਿਰ ਮੈਂ ਹੁਣ ਇਕੱਠੇ ਹੀ ਮਾਂਜ ਦਿੰਦੀ, ਅੱਗੇ ਪਹਿਲਾਂ ਮਾਂਜ ਦਿੰਦੀ ਸੀਗੀ, ਹੁਣ ਇਕੱਠੇ ਮਾਂਜਦੀ ਹਾਂ। ਬੇਟਾ ਚਲਿਆ ਜਾਂਦਾ ਸਾਜਰੇ, ਹੁਣ ਸੱਤ ਵਜੇ ਨੂੰ ਚਲਿਆ ਜਾਂਦਾ ਉਹ, ਸਵਾ ਸੱਤ, ਸਾਢੇ ਸੱਤ ਹੱਦ, ਸਾਢੇ ਸੱਤ ਨੂੰ ਚਲਿਆ ਜਾਂਦਾ। ਮੈਂ ਵੀ ਹੁਣ ਸਾਜਰੇ ਆਪਦਾ ਕੰਮ ਨਿਬੇੜ ਦਿੰਦੀ ਹਾਂ, ਇੱਕ ਰੋਟੀ ਖਾ ਕੇ ਜਦੇ ਆਪਣੀਆਂ ਰੋਟੀਆਂ ਲਾ ਲੈਂਦੇ ਹਾਂ, ਉਹ ਚਲਿਆ ਜਾਂਦਾ। ਹੁਣ ਕੰਮ ਮੇਰਾ ਸਾਜਰੇ ਨਿਬੜ ਜਾਂਦਾ, ਨਹੀਂ ਮੈਂ ਬੈਠੀ ਰਹਿੰਦੀ ਸੀਗੀ, ਉਹ ਬੈਠੇ ਰਹਿੰਦੇ ਸੀਗੇ ਨੌ ਨੌ ਵਜੇ ਤੱਕ। ਫਿਰ ਝਾੜੂ ਵੀ ਨਹੀਂ ਜੀਅ ਕਰਦਾ ਸੀਗਾ ਇੰਨੀ ਗਰਮੀ 'ਚ ਲਾਉਣ ਨੂੰ। ਹੁਣ ਤਾਂ ਸਾਜਰੇ ਕੰਮ ਨਿਬੜ ਜਾਂਦਾ। ਕਈ ਵਾਰ ਤਾਂ ਮੈਂ ਪਹਿਲਾਂ ਹੀ ਨਿਬੇੜ ਦਿੰਦੀ ਹਾਂ ਝਾੜੂ, ਸਾਜਰੇ ਉੱਠ ਕੇ ਝਾੜੂ ਨਿਬੇੜ ਦਿੰਦੀ ਹਾਂ ਅਤੇ ਫਿਰ ਪੋਚਿਆਂ ਦਾ ਵੀ ਦੋ ਕਮਰਿਆਂ 'ਚ ਤਾਂ ਲਾ ਹੀ ਦਿੰਦੀ, ਇੱਕ ਰਹਿ ਜਾਂਦਾ। ਫਿਰ ਬੇਟਾ ਨਹਾ ਕੇ ਉਹ ਸਾਹਮਣੇ ਸੋਫੇ ਵਾਲੇ ਕਮਰੇ 'ਚ ਵੜ ਜਾਂਦਾ, ਪੱਗ ਬੰਨ੍ਹਣ ਲੱਗ ਜਾਂਦਾ। ਫਿਰ ਮੈਂ ਏ ਸੀ ਵਾਲਾ ਕਮਰਾ ਸਾਫ਼ ਕਰ ਦਿੰਦੀ ਹਾਂ, ਪੋਚਾ ਲਾ ਦਿੰਦੀ ਹਾਂ, ਕੰਮ ਨਿਬੜ ਜਾਂਦਾ ਮੇਰਾ ਸਾਜਰੇ ਹੀ। ਅਤੇ ਨਹੀਂ ਫਿਰ ਬਾਅਦ 'ਚ ਲਾਉਂਦੀ ਹਾਂ। ਲਓ ਜੀ, ਹੁਣ ਮੈਂ ਭਾਂਡੇ ਮਾਂਜਣ ਲੱਗ ਗਈ ਸੀਗੀ, ਨਾਲੇ ਧੋਣ ਲੱਗ ਗਈ ਸੀਗੀ। ਇਹ ਲਓ ਜੀ, ਕੰਮ ਤਾਂ ਮੇਰਾ ਸਾਜਰੇ ਨਿਬੜ ਗਿਆ ਸੀਗਾ। ਅੱਠ ਕੁ ਵਜੇ ਮੈਂ ਭਾਂਡੇ ਮਾਂਜ ਰਹੀ ਸੀਗੀ, ਇੰਨੇ ਨੂੰ ਕੋਈ ਆ ਗਿਆ ਪਿੰਡ 'ਚੋਂ ਅਤੇ ਕਹਿ ਬੇਟੇ ਨੂੰ ਪੁੱਛਣ ਲੱਗ ਗਿਆ ਜੀ ਅਤੇ ਇਹਨਾਂ ਨੂੰ ਪੁੱਛਣ ਲੱਗ ਗਿਆ। ਮੈਂ ਕਿਹਾ ਤੂੰ ਘਰ ਨਹੀਂ ਹੈਗੇ ਜੀ, ਕਹਿੰਦੇ ਕੰਮ ਸੀਗਾ। ਮੈਂ ਕਿਹਾ ਹੈ ਨਹੀਂ ਸੀਗੇ। ਅਤੇ ਲਓ ਜੀ, ਫਿਰ ਮੈਂ ਭਾਂਡੇ ਮਾਂਜਦੀ ਮਾਂਜਦੀ ਰੱਖ ਕੇ ਇੱਥੇ ਭਾਂਡੇ ਬਾਹਰ ਚਲੀ ਗਈ ਸੀ। ਫਿਰ ਉਹਨਾਂ ਨੂੰ ਪਾਣੀ ਪੂਣੀ ਦਿੱਤਾ, ਕਹਿੰਦੇ ਚਾਹ ਪੀਣੀ ਨਹੀਂ, ਚਲੇ ਗਏ ਉਹ। ਕਹਿੰਦੇ ਚਲੋ ਉੱਥੇ ਚਲਿਆ ਜਾਂਦਾ ਮੈਂ। ਅਤੇ ਲਓ ਜੀ, ਹੁਣ ਹੱਥ ਧੋ ਕੇ ਮੈਂ ਭੱਜੀ ਭੱਜੀ ਗਈ ਸੀਗੀ ਅਤੇ ਭਾਂਡੇ ਮਾਂਜੇ ਮਾਂਜੇ ਸੀਗੇ, ਹੱਥ ਧੋ ਕੇ ਚਲੀ ਗਈ। ਮੈਂ ਕਿਹਾ ਕੋਈ ਹਾਕਾਂ ਮਾਰਦਾ ਕੋਈ ਬਾਹਰ। ਫਿਰ ਆ ਕੇ ਅੱਧਾ ਘੰਟਾ ਬੈਠੇ ਰਹੇ ਉਹ, ਪੌਣਾ ਘੰਟਾ। ਅਤੇ ਚਲੋ ਜੀ, ਫਿਰ ਬੈਠਣਾ ਵੀ ਪੈਂਦਾ ਜੇ ਕੋਈ ਆ ਜਾਵੇ। ਇਹ ਤਾਂ ਘਰ ਨਹੀਂ ਸੀਗੇ, ਬੇਟੇ ਕੋਲ ਆਇਆ ਸੀਗਾ ਕੋਈ। ਅਤੇ ਫਿਰ ਹੁਣ ਮੈਂ ਭਾਂਡੇ ਧੋਣੀ ਆ ਇਹ ਸਾਰੇ। ਹੁਣ ਪਾਣੀ ਦੇ ਤਾ ਸੀਗਾ ਉਹਨਾਂ ਨੂੰ, ਚਾਹ ਪੀਣੀ ਨਹੀਂ ਕਹਿੰਦੇ, ਚਲੋ ਜੀ ਅਗਲੇ ਦੀ ਮਰਜ਼ੀ ਆ। ਫਿਰ ਹੁਣ ਭਾਂਡੇ ਧੋ ਕੇ ਫਿਰ ਕੰਮ ਕਰਦੀ ਹਾਂ, ਸਾਫ਼ ਕਰਦੀ ਹਾਂ ਕੰਸ ਕੁੰਸ ਰਸੋਈ। ਵੈਸੇ ਮੈਂ ਪਹਿਲਾਂ ਲਾ ਤਾ ਸੀਗਾ ਪੋਚਾ, ਪੋਚਾ ਲਾ ਕੇ ਬਾਹਰ ਹਵਾ 'ਚ ਬਹਿ ਗਈ ਸੀਗੀ। ਮੈਂ ਕਿਹਾ ਫੇਰ ਭਾਂਡੇ ਮਾਂਜੂ। ਰਸੋਈ ਫਿਰ ਮੈਂ ਧੋਏ ਦਿੰਦੀ ਹੁੰਦੀ ਹਾਂ ਕਈ ਵਾਰ ਤਾਂ ਪੋਚਾ ਲਗਾ ਕੇ। ਅਤੇ ਲਓ ਜੀ, ਹੁਣ ਕੰਮ ਧੰਦਾ ਨਿਬੇੜਤਾ ਸੀਗਾ ਮੈਂ ਸਾਜਰੇ। ਹੁਣ ਮੈਂ ਬਾਰਾਂ ਕੁ ਵਜੇ ਸਬਜ਼ੀ ਕੱਟਣ ਲੱਗ ਗਈ ਸੀਗੀ। ਅੱਜ ਫੇਰ ਰੋਟੀ ਜਾਣੀ ਆ ਖੇਤ ਆਪਣੇ, ਦਿਹਾੜੀਏ ਕੰਮ ਕਰਦੇ ਨੇ, ਇੱਕੋ ਜਾਣਾ ਵੈਸੇ ਤਾਂ। ਫਿਰ ਲਓ ਜੀ, ਹੁਣ ਸਬਜ਼ੀ ਹੁਣ ਮੈਂ ਦੁਪਹਿਰੇ ਬਣਾ ਲੈਣੀ ਆ। ਫਿਰ ਦੁਪਹਿਰੇ ਚਾਹ ਨਾਲ ਖਾਣੀ ਔਖੀ ਲੱਗਦੀ, ਉਂਝ ਸ਼ਾਮ ਨੂੰ ਬਣਾ ਲੈਣੀ। ਅੱਜ ਮੈਂ ਸਵੇਰੇ ਫਿਰ ਬਣਾਈ ਨਹੀਂ ਅਤੇ ਚਾਰ ਨਾਲ ਦਿੱਤੀਆਂ ਸੀਗੇ। ਅਤੇ ਹੁਣ ਸ਼ਾਮ ਦੁਪਹਿਰ ਨੂੰ ਸਬਜ਼ੀ ਬਣਾ ਲੈਂਦੇ ਹਾਂ, ਨਾਲੇ ਸ਼ਾਮ ਨੂੰ ਸਬਜ਼ੀ ਆਪਣਾ। ਸਬਜ਼ੀ ਆਪਾਂ ਬਣਾਉਂਦੇ ਹਾਂ ਪੇਠੇ ਦੀ। ਪੇਠਾ ਅੱਧਾ ਹੀ ਬਹੁਤ ਆਪਾਂ ਨੂੰ, ਤਿੰਨ ਜਾਣੇ ਆ ਆਪਾਂ ਨੇ। ਹੁਣ ਇੱਕ ਦਿਹਾੜੀ ਨੇ ਇਹ ਖਾ ਲੈਣਗੇ, ਸ਼ਾਮ ਨੂੰ ਬੇਟਾ ਤਾਂ ਸ਼ਾਮ ਨੂੰ ਆ ਕੇ ਰੋਟੀ ਖਾਊਗਾ। ਲਓ ਜੀ, ਕੱਟ ਲਈ ਸਬਜ਼ੀ ਆਪਾਂ ਨੇ, ਕੱਟ ਲਈ ਧੋ ਕੇ ਸਮਾਰ ਕੇ। ਇਹ ਆਲੂ ਪਾ ਲਏ ਸੀਗੇ, ਫਿਰ ਬੇਟਾ ਆਲੂ ਬਿਨਾਂ ਖਾਂਦਾ ਨਹੀਂ ਰੋਟੀ। ਆਲੂ ਕੱਟ ਲਏ ਸੀਗੇ। ਇੱਧਰ ਮਸਾਲਾ ਭੁੰਨ ਲਾਂ ਹੁਣ ਮੈਂ।
ਤੇਲ ਪਾ ਲਿਆ ਸੀਗਾ। ਸਬਜ਼ੀ ਹੁਣ ਮੈਂ ਕੁੱਕਰ 'ਚ ਬਣਾ ਲੈਣੀ ਆ, ਨਾਲ ਤਾਂ ਜਲਦੀ ਬਣ ਜੂਗੀ। ਐ ਨਹੀਂ ਪਤਾ ਇੱਕ ਵਜੇ ਕਹਿ ਦੇਣ, ਡੇਢ ਵਜੇ ਰੋਟੀ ਤਿਆਰ ਕਰ ਦਿਉ, ਆ ਰਹੀ ਹਾਂ ਮੈਂ ਲੈਣ। ਅਤੇ ਲਓ ਜੀ, ਹੁਣ ਸਬਜ਼ੀ ਨੂੰ ਲਗਾ ਦਾਂ ਤੜਕਾ ਮੈਂ। ਲੂਣ ਮਿਰਚ ਪਾ ਤਾ ਅਤੇ ਲੂਣ ਮਿਰਚ ਪਾ ਕੇ ਇਹ ਪਾਤੀ ਆ ਸਬਜ਼ੀ ਹੁਣ ਪਹਿਲਾਂ, ਅਤੇ ਸਬਜ਼ੀ ਪਾ ਕੇ ਸਮਾਰ ਕੇ, ਅਤੇ ਲਓ ਜੀ ਹੁਣ ਪਾ ਦੇਣੇ ਆ ਆਲੂ ਇਹਦੇ ਵਿੱਚ ਨਾਲੇ ਇਕੱਠੇ। ਆਲੂ ਪਾ ਕੇ ਫਿਰ ਅਤੇ ਢੱਕਣ ਲਗਾ ਦੂੰਗੀ ਇੰਨੇ ਮੈਂ। ਢੱਕਣ ਲਗਾ ਕੇ ਉੱਧਰ ਬਹਿ ਜਾਂਦੀ ਇੰਨੇ ਮੈਂ। ਅਤੇ ਲਓ ਜੀ, ਢੱਕਣ ਲਗਾ ਗਈ ਸੀਗੀ, ਸਬਜ਼ੀ ਆਪਣੀ ਤਿਆਰ ਆ, ਬਣ ਗਈ ਆ। ਦੇਖੋ ਕਿੰਨੀ ਵਧੀਆ ਬਣ ਗਈ ਆ, ਬਹੁਤ ਵਧੀਆ ਬਣ ਗਈ। ਸਬਜ਼ੀ ਤਿਆਰ ਆ, ਹੁਣ ਆਪਾਂ ਲਾ ਲਈਏ ਰੋਟੀ। ਸਬਜ਼ੀ ਇੱਧਰ ਛੋਟੇ 'ਚ ਰੱਖ ਦਿੰਦੇ ਹਾਂ। ਭਾਫ ਬਣ ਗਈ ਸੀਗੀ, ਪਤਾ ਹੀ ਨਹੀਂ ਲੱਗਿਆ। ਅਤੇ ਸਬਜ਼ੀ ਗਰਮ ਸੀ ਨਾ, ਉਹਦੇ ਕਰਕੇ ਭਾਫ ਬਣ ਗਈ, ਦਿਖਦੀ ਨਹੀਂ ਸੀਗੀ। ਲਓ ਜੀ, ਸਬਜ਼ੀ ਇੱਧਰ ਰੱਖਤੀ ਛੋਟੇ ਗੈਸ 'ਤੇ। ਅਤੇ ਹੁਣ ਮੈਂ ਲਾ ਦਾਂ ਰੋਟੀ। ਰੋਟੀ ਲਾ ਕੇ ਅਤੇ ਫਿਰ ਮੈਂ ਸਵੇਰੇ ਥੋੜ੍ਹੀਆਂ ਹੀ ਲਾਈਆਂ ਸੀਗੀਆਂ ਆਪਣੀਆਂ ਜੋਗੀਆਂ, ਇੱਕ ਇੱਕ ਬੇਟਾ ਖਾ ਕੇ ਇੱਕ ਚਲਿਆ ਗਿਆ, ਇੱਕ ਮਿੱਸੀ ਲਾਤੀ ਸੀਗੀ। ਇਹਨਾਂ ਲੋਗੀਆਂ ਪੰਜ ਪੰਜ ਲਾਤੀਆਂ ਸੀਗੀਆਂ। ਉਂਝ ਤਾਂ ਦਸ ਬਾਰਾਂ ਲਾਈਆਂ ਸੀਗੀਆਂ, ਫਿਰ ਵੀ ਬਾਹਰ ਗਈ ਸੀ ਰੋਟੀ। ਪੰਜ ਛੇ ਰੋਟੀਆਂ ਤਾਂ ਹੁੰਦੀਆਂ ਹੀ ਨੇ ਇੱਕ ਜਣੇ ਦੀਆਂ। ਅਤੇ ਫਿਰ ਮੈਂ ਚੱਕਤਾ ਸੀਗਾ ਆਟਾ, ਮੈਂ ਕਿਹਾ ਦੁਪਹਿਰੇ ਲਾ ਦੂੰਗੀ ਜਦੋਂ ਕੋਈ ਆਊਗਾ, ਨਹੀਂ ਫਿਰ ਪਈਆਂ ਰਹਿੰਦੀਆਂ ਨੇ, ਉਹ ਸੁੱਕੀ ਜਾਂਦੀਆਂ ਨੇ ਗਰਮੀ ਕਰਕੇ। ਮੈਂ ਕਿਹਾ ਜਦੋਂ ਖਾਣਗੇ ਉਦੋਂ ਲਾ ਦੂੰਗੀ। ਅਤੇ ਇੱਕ ਦੋ ਵੱਧ ਲਾ ਲੈਂਦੇ ਹਾਂ ਅਸੀਂ, ਚਾਹ ਨਾਲ ਖਾ ਲੈਂਦੇ ਹਾਂ ਜੇ ਖਾਣੀ ਆ ਦਸ ਵਜੇ, ਜਾਂ ਮੈਂ ਦੁਪਹਿਰੇ ਖਾ ਲੈਂਦੀ ਹਾਂ। ਅਤੇ ਫਿਰ ਮੈਂ ਲੋ ਜੀ ਰੋਟੀ ਲੱਗ ਗਈ ਸੀਗੀ, ਆ ਗਏ ਸੀਗੇ ਸਰਦਾਰ ਸਾਹਿਬ, ਬਹਿ ਗਏ ਸੀਗੇ ਇੱਧਰ ਹਵਾ 'ਚ। ਮੈਂ ਕਿਹਾ ਸਬਜ਼ੀ ਤਾਂ ਬਣ ਗਈ, ਰੋਟੀ ਲਾਉਣੀ ਆ ਮੈਂ। ਅਤੇ ਲੋ ਜੀ, ਹੁਣ ਦੋ ਦਿਨ ਹੋ ਗਏ ਰੋਟੀ ਜਾਂਦੀ ਆ, ਜਾਊਗੀ ਕੱਲ੍ਹ ਨੂੰ ਫੇਰ ਜਾਣਗੇ। ਕੱਲ੍ਹ ਇੱਕ ਦੂਜਾ ਵੀਰ ਜੀ ਸੀਗਾ, ਅੱਜ ਹੋਰ ਭਾਈ ਆ। ਕੱਲ੍ਹ ਤਾਂ ਦੁਪਹਿਰੇ ਆਏ ਨਹੀਂ ਸੀਗੇ, ਸਵੇਰੇ ਸਵੇਰੇ ਰੋਟੀ ਲੈ ਕੇ ਗਏ ਸੀਗੇ। ਉਹਨੂੰ ਕੰਮ ਸੀਗਾ ਦੋ ਢਾਈ ਵਜੇ ਕਹਿੰਦਾ ਰੇਟ ਕੁਛ ਲੋ ਲੇਟ ਰੋਟੀ ਖਾਂਦੇ ਨੇ, ਦਸ ਵਜੇ ਖਾਂਦੇ ਨੇ, ਫਿਰ ਚਾਹ ਲੈ ਜਾਂਦੇ ਨੇ, ਰੋਟੀ ਲੈ ਜਾਂਦੇ ਨੇ। ਕੱਲ੍ਹ ਦਸ ਵਜੇ ਖਾਧੀ ਹੋਣੀ, ਫਿਰ ਦੋ ਵਜੇ ਆ ਗਏ ਇਹ, ਢਾਈ ਵਜੇ। ਉਹ ਕਹਿੰਦੇ ਅਸੀਂ ਖਾਣੀ ਨਹੀਂ ਹੈਗੀ, ਉਹ ਆਪਣੇ ਘਰ ਚਲੇ ਗਏ ਅਤੇ ਘਰ ਆ ਗਏ। ਅਤੇ ਲੋ ਜੀ, ਅੱਜ ਜਾਊ ਰੋਟੀ ਉੱਥੇ, ਅੱਜ ਹੋਰ ਭਾਈ ਆ ਕੰਮ ਕਰਨ ਵਾਲਾ, ਅਤੇ ਅੱਜ ਰੋਟੀ ਜਾਊਗੀ ਫਿਰ ਮੋਟਰ 'ਤੇ। ਫਿਰ ਮੈਂ ਕਿਹਾ ਜਦੇ ਲਾ ਦੂੰਗੀ ਤਾਜ਼ੀਆਂ ਲਾ ਕੇ, ਨਾਲੇ ਚਾਹ ਵੀ ਤਾਂ ਲੈ ਕੇ ਜਾਣਗੇ, ਨਾਲੇ ਰੋਟੀ ਲੈ ਜਾਣਗੇ, ਨਾਲੇ ਚਾਹ ਲੈ ਜਾਣਗੇ। ਅਤੇ ਲੋ ਜੀ, ਹੁਣ ਮੈਂ ਲਾ ਦਾਂ ਰੋਟੀਆਂ, ਦਸ ਬਾਰਾਂ ਰੋਟੀਆਂ। ਵੈਸੇ ਅੱਜ ਵੀ ਦਸ ਬਾਰਾਂ ਹੀ ਨੇ, ਇੱਕ ਅੱਧੀ ਲਾ ਦਿੰਦੇ ਹਾਂ ਵਾਧੂ, ਅਤੇ ਫਿਰ ਉਹ ਮਾਣੂਆਂ ਨੂੰ ਪਾ ਦਿੰਦੇ ਹਾਂ। ਮਾਣੂ ਨੂੰ ਬਾਹਰ ਆ ਜਾਂਦੀਆਂ ਨੇ, ਡੋਗੀ ਆ ਜਾਂਦਾ ਇੱਕ ਕਾਲਾ ਜਿਹਾ, ਉਹਨੂੰ ਪਾ ਦਿੰਦੇ ਹਾਂ। ਇੱਕ ਦੋ ਰੋਟੀ ਵਾਧੂ ਲਾ ਦੇਣੀ ਆ। ਲੋ ਜੀ, ਹੁਣ ਲਾ ਦਾਂ। ਲੋ ਜੀ, ਹੁਣ ਆਪਣਾ ਸਾਜਰੇ ਕੰਮ ਨਿਬੜ ਜਾਂਦਾ ਸੀਗਾ। ਇਹ ਮੈਂ ਕੋਟੀਆਂ ਲਿਆਈ ਸੀਗੀ ਕਿਸੇ ਕੋਲੋਂ, ਅਤੇ ਫਿਰ ਇਹਨਾਂ ਨੂੰ ਦੇਖ ਕੇ ਬੁਣੂੰਗੀ ਡਿਜ਼ਾਇਨ। ਉਂਝ ਤਾਂ YouTube 'ਤੇ ਵੀ ਨਿਕਲ ਜਾਂਦਾ, YouTube 'ਤੇ ਇੰਨਾ ਮੱਥਾ ਮਾਰਨਾ ਪਊਗਾ। ਫਿਰ ਮੈਂ ਇਹੀ ਲਿਆਈ, ਇਹਨਾਂ ਨੂੰ ਦੇਖ ਕੇ ਫਟਾਫਟ ਬੁਣਿਆ ਜਾਊਗਾ, ਕੁੰਡੇ ਗਿਣ ਕੇ ਦੋ ਮਿੰਟ 'ਚ। ਲੋ ਜੀ, ਹੁਣ ਵਿਹਲੇ ਆਪਾਂ ਬੁਣ ਬਣਾਈ ਦਾ ਸਾਰੀ ਦਿਹਾੜੀ ਵਿਹਲੇ, ਸਬਜ਼ੀ ਦੁਪਹਿਰੇ ਬਣਾ ਲੈਣੀ ਆ, ਵਿੱਚ ਦੀ ਉੱਠ ਕੇ ਰੋਟੀ ਪਕਾ ਦੇਣੀ ਆ, ਸ਼ਾਮ ਤੱਕ ਵਿਹਲੇ ਜੀ।